ਕਈ ਵਾਰ ਜ਼ਿੰਦਗੀ ਸਾਨੂੰ ਉੱਥੇ ਲਿਆ ਕੇ ਖੜ੍ਹਾ ਕਰ ਦਿੰਦੀ ਹੈ ਜਿੱਥੇ ਨਾ ਕੋਈ ਸਾਥ ਹੁੰਦਾ, ਨਾ ਕੋਈ ਆਸ, ਪਰ ਉਹੀ ਪਲ ਸਾਡੀ ਅਸਲੀ ਤਾਕਤ ਬਣਦਾ ਹੈ। ਅੱਜ ਦੀ ਇਹ ਕਹਾਣੀ ਤੁਹਾਡੀ ਸੋਚ, ਤੁਹਾਡੀ ਕਿਸਮਤ ਦੋਵੇਂ ਬਦਲ ਸਕਦੀ ਹੈ। ਪਿੰਡ ਦੇ ਕੋਨੇ ਵਿੱਚ ਇੱਕ ਛੋਟਾ ਜਿਹਾ ਟੁੱਟਿਆ-ਫੁੱਟਿਆ ਘਰ ਸੀ। ਉਸ ਘਰ ਵਿੱਚ ਰਹਿੰਦਾ ਸੀ ਇੱਕ ਗਰੀਬ ਜਿਹਾ ਮੁੰਡਾ ਗੁਰਪ੍ਰੀਤ। ਪਿਓ ਮਜ਼ਦੂਰੀ ਕਰਦਾ ਸੀ, ਮਾਂ ਲੋਕਾਂ ਦੇ ਘਰਾਂ 'ਚ ਕੰਮ। ਗੁਰਪ੍ਰੀਤ ਦਾ ਸੁਪਨਾ ਸੀ ਪੜ੍ਹ-ਲਿਖ ਕੇ ਕੁਝ ਵੱਡਾ ਬਣਨਾ, ਪਰ ਹਾਲਾਤ ਉਸਦੇ ਖ਼ਿਲਾਫ਼ ਸਨ। ਹਰ ਸਵੇਰ ਉਹ ਬਿਨਾਂ ਨਾਸ਼ਤਾ ਕੀਤੇ ਸਕੂਲ ਜਾਂਦਾ। ਬੱਚੇ ਉਸਦੇ ਫੱਟੇ ਜੁੱਤੇ ਦੇਖ ਕੇ ਮਜ਼ਾਕ ਬਣਾਉਂਦੇ। ਕਈ ਵਾਰ ਉਹ ਚੁੱਪਚਾਪ ਰੋ ਲੈਂਦਾ, ਪਰ ਕਿਸੇ ਨੂੰ ਦੱਸਦਾ ਨਹੀਂ ਸੀ। ਇੱਕ ਦਿਨ ਅਧਿਆਪਕ ਨੇ ਕਲਾਸ 'ਚ ਪੁੱਛਿਆ, "ਤੁਸੀਂ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?" ਕਿਸੇ ਨੇ ਡਾਕਟਰ ਕਿਹਾ, ਕਿਸੇ ਨੇ ਇੰਜੀਨੀਅਰ। ਜਦੋਂ ਗੁਰਪ੍ਰੀਤ ਦੀ ਵਾਰੀ ਆਈ, ਉਹ ਹੌਲੀ ਜਿਹੀ ਆਵਾਜ਼ 'ਚ ਬੋਲਿਆ, "ਸਰ, ਮੈਂ ਆਪਣੇ ਮਾਪਿਆਂ ਦਾ ਕਰਜ਼ਾ ਉਤਾਰਨਾ ਚਾਹੁੰਦਾ ਹਾਂ।" ਸਾਰੀ ਕਲਾਸ ਚੁੱਪ ਹੋ ਗਈ। ਉਸ ਸ਼ਾਮ ਘਰ ਆ ਕੇ ਉਸਨੇ ਦੇਖਿਆ, ਪਿਓ ਬਿਮਾਰ ਪਏ ਸਨ। ਦਵਾਈ ਲਈ ਪੈਸੇ ਨਹੀਂ ਸਨ। ਮਾਂ ਦਾ ਰੋਂਦਾ ਹੋਇਆ ਚਿਹਰਾ ਉਸਦੇ ਦਿਲ 'ਚ ਤੀਰ ਵਾਂਗ ਲੱਗ ਗਿਆ। ਉਸ ਰਾਤ ਗੁਰਪ੍ਰੀਤ ਨੇ ਫ਼ੈਸਲਾ ਕੀਤਾ, ਹੁਣ ਮੈਂ ਹਾਲਾਤਾਂ ਅੱਗੇ ਕਦੇ ਨਹੀਂ ਝੁਕਾਂਗਾ। ਉਹ ਸਵੇਰੇ ਸਕੂਲ ਜਾਂਦਾ, ਸ਼ਾਮ ਨੂੰ ਇੱਕ ਦੁਕਾਨ 'ਤੇ ਕੰਮ ਕਰਦਾ ਤੇ ਰਾਤ ਨੂੰ ਮੋਬਾਈਲ ਦੀ ਲਾਈਟ ਨਾਲ ਪੜ੍ਹਦਾ। ਕਈ ਵਾਰ ਨੀਂਦ 'ਚ ਪੜ੍ਹਦੇ-ਪੜ੍ਹਦੇ ਕਿਤਾਬ ਡਿੱਗ ਜਾਂਦੀ, ਹੱਥਾਂ 'ਚ ਛਾਲੇ ਪੈ ਜਾਂਦੇ, ਪਰ ਹੌਸਲਾ ਟੁੱਟਦਾ ਨਹੀਂ ਸੀ। ਪਿੰਡ ਦੇ ਲੋਕ ਕਹਿੰਦੇ, "ਇਹ ਮੁੰਡਾ ਸੁਪਨੇ ਬਹੁਤ ਵੱਡੇ ਦੇਖਦਾ ਏ, ਗਰੀਬੀ ਇਹਦਾ ਪਿੱਛਾ ਨਹੀਂ ਛੱਡਦੀ।" ਪਰ ਗੁਰਪ੍ਰੀਤ ਹਰ ਤਾਨ ਨੂੰ ਆਪਣੀ ਤਾਕਤ ਬਣਾ ਲੈਂਦਾ ਸੀ। ਕਈ ਸਾਲ ਲੰਘ ਗਏ। ਉਹੀ ਗੁਰਪ੍ਰੀਤ ਜੋ ਕਦੇ ਫੱਟੇ ਜੁੱਤਿਆਂ 'ਚ ਸਕੂਲ ਜਾਂਦਾ ਸੀ, ਅੱਜ ਪਹਿਲੀ ਵਾਰ ਪਿੰਡ 'ਚ ਵਾਪਸ ਆ ਰਿਹਾ ਸੀ, ਇੱਕ ਵੱਡੀ ਨੌਕਰੀ ਨਾਲ, ਸਿਰ ਉੱਚਾ ਕਰਕੇ। ਉਸਨੇ ਸਭ ਤੋਂ ਪਹਿਲਾਂ ਆਪਣੇ ਮਾਪਿਆਂ ਦੇ ਹੱਥ ਫੜੇ। ਅੱਖਾਂ 'ਚ ਹੰਝੂ ਸਨ ਤੇ ਮੂੰਹ 'ਤੇ ਮੁਸਕਾਨ। ਉਸਨੇ ਕਿਹਾ, "ਮਾਂ, ਪਿਓ, ਅੱਜ ਤੁਹਾਡਾ ਪੁੱਤ ਕਾਮਯਾਬ ਹੋ ਗਿਆ ਏ।" ਸਾਰਾ ਪਿੰਡ ਜੋ ਕਦੇ ਉਸਨੂੰ ਹਲਕਾ ਸਮਝਦਾ ਸੀ, ਅੱਜ ਉਸਦਾ ਮਾਣ ਕਰ ਰਿਹਾ ਸੀ। ਗੁਰਪ੍ਰੀਤ ਨੇ ਫਿਰ ਇੱਕ ਗੱਲ ਕਹੀ, "ਕਦੇ ਵੀ ਕਿਸੇ ਦੀ ਹਾਲਤ ਦੇਖ ਕੇ ਉਸਦਾ ਭਵਿੱਖ ਨਾ ਤੋਲੋ, ਕਿਉਂਕਿ ਹੌਸਲੇ ਵਾਲੇ ਮਿੱਟੀ 'ਚੋਂ ਵੀ ਸੋਨਾ ਕੱਢ ਲੈਂਦੇ ਨੇ। ਜਿਸ ਦਿਨ ਤੁਹਾਡਾ ਹੌਸਲਾ ਤੁਹਾਡੇ ਡਰ ਤੋਂ ਵੱਡਾ ਹੋ ਗਿਆ, ਉਸ ਦਿਨ ਤੁਹਾਡੀ ਹਾਰ ਆਪਣੇ ਆਪ ਜਿੱਤ 'ਚ ਬਦਲ ਜਾਵੇਗੀ। ਹਾਲਾਤ ਕਦੇ ਵੀ ਸਥਾਈ ਨਹੀਂ ਹੁੰਦੇ, ਪਰ ਹੌਸਲਾ ਹੋਣਾ ਚਾਹੀਦਾ ਹੈ।"